ਤੁਗਤੀ ਨੜ ਫੋਲੀ ਮਾਏ ਆਵਾ ਤਵੇਂ ਆਵਾ ਮਾਏ ਆਵਾ ਘੇੜੇ ਜਾਵਾਲਾ ਮਾਂ ਮੋੜਨੀ ਪੇਕੇ ਆਉਣਾ ਪੇਕੇ ਹੁੰਦੇ ਮਾਵਾਂ ਨਾਲ ਭਾਬੀਆਂ ਲਗਵਲ ਵਡਲੀਆਂ ਨੇ ਮੈਂ ਆਵਾ ਘੇੜੇ ਜਾਵਾਲਾ ਮਾਂ ਮੋੜਨੀ ਪੇਕੇ ਆਉਣਾ ਪੇਕੇ ਹੁੰਦੇ ਮਾਵਾਂ ਨਾਲ ਮਿਸਰੀ ਕੋਲ ਕੋਲ ਮੈਨੂੰ ਕੱਚੇ ਦੁੱਧ ਪਿਆਏ ਸੀ ਮਾਂ ਮੋੜਨੀ ਪੇਕੇ ਆਉਣਾ ਪੇਕੇ ਹੁੰਦੇ ਮਾਵਾਂ ਨਾਲ 2025 ਦਾ ਆਗਾਜ਼ ਹੋ ਚੁੱਕਿਆ ਤੇ ਹਰ ਵਿਅਕਤੀ ਆਪਣੇ ਆਪਣੇ ਤਰੀਕੇ ਦੇ ਨਾਲ ਨਵੇਂ ਸਾਲ ਦਾ ਸੁਆਗਤ ਕਰ ਰਿਹਾ। ਕੁਝ ਲੋਕ ਵੱਡੇ ਵੱਡੇ ਕਾਨਸਰਟ ਦੇ ਵਿੱਚ ਜਾ ਕੇ ਸੈਲੀਬ੍ਰੇਟ ਕਰ ਰਹੇ ਨੇ, ਨੱਚ ਰਹੇ ਨੇ, ਵੱਡੇ ਵੱਡੇ ਸਿੰਗਰ ਸ਼ੋਅ ਲਾ ਰਹੇ ਨੇ। ਕੁਝ ਲੋਕ ਆਪਣੇ ਪਰਿਵਾਰਾਂ ਦੇ ਨਾਲ ਸਮਾਂ ਬਿਤਾ ਰਹੇ ਨੇ ਤੇ ਕੁਝ ਲੋਕ ਜਿਹੜੇ ਬੇਸਹਾਰਾ ਨੇ, ਕੁਝ ਬੱਚੇ ਜਿਹੜੇ ਅਨਾਥ ਨੇ ਉਹ ਕਿਸ ਤਰੀਕੇ ਦੇ ਨਾਲ ਨਵੇਂ ਸਾਲ ਨੂੰ ਮਨਾ ਰਹੇ ਨੇ। ਆਗਾਜ਼ ਕਿਸ ਤਰੀਕੇ ਦੇ ਨਾਲ ਹੋਇਆ ਅੱਜ ਇਹ ਦਿਖਾਵਾਂਗੇ ਤੁਹਾਨੂੰ ਪ੍ਰਭ ਆਸਰਾ। ਵਿਚ ਇਸ ਸਮੇ ਅਸੀਂ ਪ੍ਰਬ ਆਸਰਾ ਦੇ ਅੰਦਰ ਪਹੁੰਚ ਚੁੱਕੇ ਹਾਂ ਅੰਦਰ ਉਹ ਤਸਵੀਰਾਂ ਦਿਖਾਵਾਂਗੇ ਜਿਹੜੀਆਂ ਤਸਵੀਰਾਂ ਦੇਖ ਕੇ ਤੁਹਾਡਾ ਦਿਲ ਝੰਡੋੜਿਆ ਜਾ ਸਕਦਾ ਕਿਉਂਕਿ ਇਹ ਇਹ ਉਹ ਬੇਆਸਰਾ ਲੋਕ ਨੇ ਜਿਹੜੇ ਇੱਥੇ ਰਹਿੰਦੇ ਨੇ ਇੱਥੇ ਉਹਨਾਂ ਨੂੰ ਆਸਰਾ ਮਿਲਦਾ ਤੇ ਇੱਥੇ ਹੀ ਨਵੇਂ ਸਾਲ ਦਾ ਸੈਲੀਬ੍ਰੇਸ਼ਨ ਹੋ ਕਰਦੇ ਨੇ ਸਾਡੇ ਨਾਲ ਇੱਥੇ ਸ਼ਮਸ਼ੇਰ ਸਿੰਘ ਜੀ ਹੋਣਗੇ ਇਹਨਾਂ ਨਾਲ ਗੱਲਬਾਤ ਕਰਾਂਗੇ ਪ੍ਰਭ ਆਸਰਾ ਦੇ ਫਾਊਂਡਰ ਮੈਂਬਰ ਵੀ ਨੇ ਨਾਲ ਨਾਲ ਪ੍ਰੈਜ਼ੀਡੈਂਟ ਵੀ ਨੇ ਅ ਸ਼ਮਸ਼ੇਰ ਸਿੰਘ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਬੜਾ ਨੇਕੀ ਵਾਲਾ ਕੰਮ ਹੈ ਕਿ ਇਹ ਜਿਹੜੇ ਲੋਕ ਹੈਗੇ ਪੇ ਸਹਾਰਾ ਜੋ ਬੱਚੇ ਜਿਹੜੇ ਅਨਾਥ ਹੈਗੇ ਨੇ ਜਾਂ ਜਿਹੜੇ ਜਿਨ੍ਹਾਂ ਨੂੰ ਨਹੀਂ ਕਿਸੇ ਨੇ ਸੰਭਾਲਿਆ ਉਹਨਾਂ ਨੂੰ ਤੁਸੀਂ ਆਸਰਾ ਦੇ ਰਹੇ ਹੋ ਪਹਿਲਾਂ ਤਾਂ ਦੱਸਿਓ ਕਿ ਅੱਜ ਨਵਾਂ ਸਾਲ ਕਿਸ ਤਰੀਕੇ ਦੇ ਨਾਲ ਗੁਜ਼ਾਰ ਰਹੇ ਨੇ ਇਹ ਬੇਆਸਰਾ ਬਹੁਤ-ਬਹੁਤ ਪਹਿਲੀ ਗੱਲ ਤੁਹਾਡਾ ਧੰਨਵਾਦ ਤੁਸੀਂ ਇਸ ਮੌਕੇ ਤੇ ਨਵੇਂ ਸਾਲ ਦੇ ਉੱਤੇ ਜਿਵੇਂ ਆਪਣੇ ਪਰਿਵਾਰਾਂ ਦੇ ਵਿੱਚ ਲੋਕ ਜਾਂਦੇ ਆ ਤੁਸੀਂ ਉਹਨਾਂ ਪ੍ਰਾਣੀਆਂ ਦੀ ਜਿਹਦੀ ਆਵਾਜ਼ ਦਾ ਬਹੁਤ ਦੰਦੇ ਹੈ ਪਰ ਉਹ ਆਵਾਜ਼ ਜਿਹੜੀ ਹੈ ਤੁਹਾਡੇ ਦੁਆਰਾ ਘਰ ਘਰ ਤੱਕ ਜਾਣੀ ਵੱਡੇ ਪੱਧਰ ਤੇ ਵਰਲਡ 'ਚ ਜਾਣੀ ਤੇ ਸਲੂਟ ਹੈ ਤੁਹਾਨੂੰ ਕਿ ਤੁਸੀਂ ਇੱਕ ਸਮਝ ਲਓ ਵੀ ਵਾਇਸਲੈਸ ਦੀ ਵਾਇਸ ਜਿਹੜੇ ਹੈ ਅੱਜ ਮੰਨ ਰਹੇ ਹੋ ਨਵੇਂ ਸਾਲ ਤੇ ਤੇ ਨਵੇਂ ਸਾਲ ਤੁਹਾਨੂੰ ਪਤਾ ਹੈ ਵੀ ਨਵੇਂ ਸਾਲ ਦੇ ਵਿੱਚ ਅਹ ਐਤੋ ਦਾ ਇਹ ਸਾਡਾ ਮਿਸ਼ਨ ਹੈਗਾ ਕਿ ਅਸੀਂ ਹੋਰ ਜ਼ਿੰਦਗੀ ਨੂੰ ਸਟਰੋਂਗ ਬਣਾਉਣ ਦੇ ਲਈ ਤੇ ਜਿਹੜੀਆਂ ਵੀ ਸਾਡੀ ਇੱਕ ਦੂਜੇ ਪ੍ਰਤੀ ਹਮਦਰਦੀ ਆ ਉਹਨੂੰ ਹੋਰ ਵਧਾਉਣ ਦੇ ਲਈ ਤੇ ਸਮਾਜ ਦੇ ਵਿੱਚ ਜਿਵੇਂ ਬੰਦੇ ਲੋਕਾਚਾਰ ਦੇ ਲੱਗੇ ਹੋਏ ਹਨਾ ਦਿਖਾਵੇ ਦੇ ਉੱਤੇ ਵੀ ਉਹਨੂੰ ਅਸੀਂ ਘਟਾਉਣ ਦੇ ਲਈ ਤੇ ਇਹਨਾਂ ਚੀਜ਼ਾਂ ਦੇ ਉੱਤੇ ਅੱਜ ਸਪੈਸ਼ਲੀ ਕੋਸ਼ਿਸ਼ ਹੈ ਉੱਪਰ ਮੂਵੀ ਚੱਲ ਰਹੀ ਹੈ ਅਲੱਗ-ਅਲੱਗ ਇੱਥੇ ਅਲੱਗ ਸੀ ਸਾਡੀ ਸ਼ੁਰੂਆਤ ਸਵੇਰੇ ਜਿਹੜੇ ਚਾਰ ਵੱਡੀਆਂ ਮੱਸਾਂ ਭਰ ਕੇ ਬੱਚੇ ਇੱਕ ਅਲੱਗ ਵਾਤਾਵਰਨ ਦੇ ਵਿੱਚ ਗਏ ਹੈ ਕਿ ਇਹ ਪਰਿਵਾਰ ਜਿਹੜਾ ਹੈਗਾ ਸਾਡਾ ਸਰਬਸਾਂਝਾ ਪਰਿਵਾਰ ਵੀ ਇਸ ਦੇ ਵਿੱਚ ਵੀ ਕੋਈ ਇਹ ਨਾ ਹੋਵੇ ਵੀ ਜਿਸ ਦਿਨ ਸਾਨੂੰ ਨਵੇਂ ਸਾਲ ਦੇ ਉੱਤੇ ਵੀ ਅਸੀਂ ਹੋਰ ਨਵੀਂ ਜਿਹੜੀ ਹੈ ਜ਼ਿੰਦਗੀ ਦੇ ਵੀ ਜਿਹੜੀ ਕਮੀ ਰਹਿ ਗਈ ਉਹਨੂੰ ਦੂਰ ਨਾ ਕਰ ਸਕੀਏ ਕੋਸ਼ਿਸ਼ ਕਰਨ ਵਾਸਤੇ ਇਹਨਾਂ ਦੇ ਕਮਿਟਮੈਂਟਸ ਦੇ ਵਿੱਚ ਇਹਨਾਂ ਨੂੰ ਉਹ ਵਾਤਾਵਰਨ ਦੂਜੇ ਪੱਖੇ ਵੀ ਹੈਗਾ ਏ ਇੱਕ ਮਾਤਾ ਤਾਂ ਇਹ ਵੀ ਕਹਿੰਦੀ ਸੀ ਕਹਿੰਦੀ ਲੋਕੀ ਤਾਂ ਨਵੇਂ ਸਾਲ ਦੀਆਂ ਖੁਸ਼ੀਆਂ ਮਨਾਉਂਦੇ ਨੇ ਬਥੇਰੀਆਂ ਕਹਿੰਦੀ ਸਾਡੀ ਕਾਦੀ ਖੁਸ਼ੀ ਅੱਖਾਂ ਸਾਰਿਆਂ ਨੇ ਫੇਰੀਆਂ ਸਾਡੀ ਕਾਦੀ ਖੁਸ਼ੀ ਅੱਖਾਂ ਹੁਣ ਪਰਿਵਾਰ ਚ ਨਹੀਂ ਕੋਈ ਸਪੋਰਟ ਰਹੀ ਪਰਿਵਾਰ ਦੀ ਸਪੋਰਟ ਨੇ ਖ ਪਰਿਵਾਰ ਨੇ ਵੀ ਫੇਰੀਆਂ ਅੱਖਾਂ ਸਮਾਜ ਨੇ ਵੀ ਫੇਰੀਆਂ ਅੱਖਾਂ ਸਰਕਾਰ ਨੇ ਵੀ ਮਤਲਬ ਐਦਾਂ ਅਲੱਗ-ਅਲੱਗ ਤਰੀਕੇ ਨਾਲ ਉਹ ਫਿਰ ਆਪਣੀਆਂ ਮਾਮਨਾਵਾਂ ਦਾ ਪ੍ਰਗਟਾਵਾ ਕਰਦੇ ਆ ਪਰ ਜਦੋਂ ਤੁਸੀਂ ਤੇ ਸੱਜਣ ਜਿਹੜੇ ਹੈਗੇ ਜਿਵੇਂ ਇਹਨਾਂ ਦੇ ਵਿੱਚ ਤੇ ਸਾਰੇ ਆ ਕੇ ਇਸ ਗੱਲ ਦਾ ਅਹਿਸਾਸ ਕਰਾਉਂਦੇ ਕਿੰਨੀ ਤੁਹਾਨੂੰ ਪਿਆਰ ਕਰਨ ਵਾਲੇ ਅਸੀਂ ਕਾਫੀ ਹੈਗੇ ਅੱਛਾ ਮੈਂ ਉਸੇ ਗੱਲ ਤੇ ਆਉਣ ਲੱਗਿਆ ਸੀ ਸਦਾ ਸਾਹਿਬ ਕਿ ਇਹ ਲੋਕ ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ ਜਿਨ੍ਹਾਂ ਨੂੰ ਆਪਣੇ ਘਰ ਦੇ ਨਹੀਂ ਪਛਾਣਦੇ ਜਿਨ੍ਹਾਂ ਨੂੰ ਸਮਾਜ ਨਹੀਂ ਪਛਾਣਦਾ ਉਹਨਾਂ ਦੀ ਥੋੜੀ ਜਾਣ ਪਛਾਣ ਕਰਾ ਦਿਓ ਇਹਨਾਂ ਚੋਂ ਦੱਸ ਦਿਓ ਥੋੜਾ ਜਿਹਾ ਕਿੱਥੋਂ ਕਿੱਥੋਂ ਇਹ ਆਏ ਨੇ ਬੇਸਹਾਰਾ ਲੋਕ ਇਹ ਬੀਬੀ ਜੀ ਸਾਹਿਬ ਤੋਂ ਅ ਕੱਲ ਵੀ ਆਪਸ ਵਿੱਚ ਜਿਵੇਂ ਪਰਿਵਾਰ ਦੇ ਹੁੰਦੇ ਨੇ ਪਰਿਵਾਰ ਦੇ ਜੀ ਕਲਾਂਨੇਦਾਰ ਹੁੰਦਾ ਬੀਬੀ ਹੁੰਦੀ ਐਦਾਂ ਕੰਮ ਕਰਦੇ ਆ ਤੇ ਭਾਵੇਂ ਸਿਹਤ ਢਿੱਲੀ ਹੋਈ ਹੁਣ ਮਨ ਲੱਗਾ ਗੋਡਿਆਂ ਦਾ ਵੀ ਇਹਨਾਂ ਨੇ ਆਇਆ ਤਾਂ ਜੀ ਅੱਛਾ ਸੇਵਾ ਕਰਦੇ ਹੋ ਤੁਸੀਂ ਇੱਥੇ ਹਾਂ ਜੀ ਜਿੰਨੀ ਕੋਈ ਮੈਂ ਦਵਾਈ ਦੂਈ ਬਲਾ ਕੇ ਕੁੜੀਆਂ ਨੂੰ ਦਵਾ ਦਦਨੀ ਆ ਜੀ ਹਾਂ ਜੀ ਚਲੋ ਬਹੁਤ ਸੋਹਣਾ ਕੰਮ ਹੈ ਹਾਂ ਜੀ ਤੇ ਇਹ ਇਹਨਾਂ ਦਾ ਥੋੜਾ ਜਿਹਾ ਇਹਨਾਂ ਵੀ ਬੜੇ ਸਿਆਣੇ ਹੈ ਇਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਬਹੁਤ ਜਿਵੇਂ ਪਾਲਦੇ ਆ ਨਾ ਬਿਸੁਰਗ ਐਦਾਂ ਪਾਲਿਆ ਪੜਾਇਆ ਮੈਨੂੰ ਲੱਗਦਾ ਬੱਚਾ ਤੁਹਾਡਾ ਇੱਕ ਕਿੱਥੇ ਕਿੱਥੇ ਹੈ ਅਮਰੀਕਾ ਵਿਚ ਜੀ ਬੱਚੇ ਟ੍ਰੇਸੀ ਸ਼ਹਿਰ ਟ੍ਰੇਸੀ ਚ ਹਾਂਜੀ ਮੈਨੂੰ ਦੱਸਿਆ ਨਹੀਂ ਟ੍ਰੇਸੀ ਵੀ ਦੱਸ ਟ੍ਰੇਸੀ ਦਾ ਫਿਰ ਕੈਲੀਫੋਰਨੀਆ ਚ ਹੈ ਹਾਂਜੀ ਅੱਛਾ ਉੱਥੇ ਰਹਿੰਦੇ ਆ ਹਾਂਜੀ ਦੋ ਲੜਕੇ ਇੱਕ ਲੜਕੀ ਹੈ ਫਿਰ ਗੁੱਡੀ ਹੈ ਮੇਰੀ ਅੱਛਾ ਅੱਛਾ ਜੁਆਈ ਹੈ ਉਹਨਾਂ ਦਾ ਆਪਣਾ ਆਪਣਾ ਅਲੱਗ-ਅਲੱਗ ਹੈ ਬੜੇ ਲੜਕੀ ਨੇ ਆਪਣਾ ਅਲੱਗ ਕਰ ਲਿਆ ਵੀ ਜਿਹਨਾਂ ਸੋਟੇ ਨੇ ਇੰਜੀਨੀਅਰ ਦਾ ਕੋਰਸ ਕਰ ਲਿਆ ਕੁੜੀ ਨੇ ਡੈਂਟਲ ਦਾ ਕਰ ਲਿਆ ਜੀ ਉਹ ਮਿਲਣ ਦਾ ਆਏ ਨਹੀਂ ਆਪਾਂ ਨੂੰ ਪਾਸ ਆਉਂਦੇ ਨਹੀਂ ਜੀ ਨਾ ਕੁਛ ਦੱਸਦੇ ਵੀ ਇਹ ਨਵੇਂ ਬਾਗ ਦਾ ਧਿਆਨ ਕਿ ਜਿਹੜੇ ਉਹਨਾਂ ਦੇ ਦਾਦਾ ਜੀ ਹੈ ਉਹਨਾਂ ਨੇ ਇੱਧਰ ਨਵੇਂ ਸ਼ਹਿਰ ਕਰਨ ਜਮੀਨ ਲੈ ਲਈ ਸਾਰੀ ਉਹਦੇ ਵਿੱਚ ਜਮੀਨ ਵਿੱਚ ਆ ਗਈ ਖੋਲ ਦੇ ਖੋਲ ਦੇ ਉਹ ਵਿੱਚ ਕੋਈ ਨਹੀਂ ਰਹਿੰਦਾ ਸੱਸਬ ਨਹੀਂ ਹੈਗੀ ਲੈ ਮੈਂ ਟਰੈਸ ਹੀ ਗਿਆ ਸੀ ਅੱਛਾ ਜੀ ਮੈਨੂੰ ਮਤਲਬ ਕਿੰਨੇ ਨਵੇਂ ਇਲਾਕਾ ਤੇ ਤੁਸੀਂ ਮਤਲਬ ਫਿਰ ਜਾਤ ਗਏ ਫਿਰ ਕੋ ਗੱਲ ਨਹੀਂ ਕਰਦਾ ਉਹਨਾਂ ਦਾ ਪਤਾ ਨਹੀਂ ਕੀ ਗੱਲ ਗੱਲੇ ਨਹੀਂ ਕਰਦਾ ਨਾ ਕੋਈ ਸੁਣਨ ਨੂੰ ਤਿਆਰ ਹੁੰਦਾ ਨਾ ਕੋਈ ਆਉਣ ਨੂੰ ਤਿਆਰ ਹੈ ਨਾ ਕੋਈ ਮਿਲਣ ਨੂੰ ਤਿਆਰ ਹੁੰਦਾ ਹੈ ਨਾ ਮੈਂ ਕਹਿੰਦੇ ਵੀ ਅਸੀਂ ਇੱਧਰ ਆਉਣਾ ਨਹੀਂ ਨਾਨੀ ਬੇਸੀ ਤੋਂ ਉਧਰੇ ਰਹਿਣਾ ਅੱਛਾ ਤੁਹਾਨੂੰ ਮਿਲਣ ਨਹੀਂ ਆਉਂਦੇ ਉਹ ਇੱਕ ਲੜਕਾ ਆਇਆ ਤਾਂ ਉੱਥੇ ਅਸੀਂ ਰਹਿੰਦੇ ਹਾਂ ਇੱਥੇ ਰਹਿੰਦੇ ਆ ਇਹ ਇਹ ਹਾਂਜੀ ਮੈਂ ਇੱਥੇ ਰਹਿੰਦੀ ਹਾਂ ਜਦੋਂ ਸੇਹ ਤੇ ਨਾ ਰਹਿੰਦੇ ਢਿੱਲੀ ਹੋ ਗਈ ਘਰ ਵਾਲੇ ਤੋਂ ਬਾਅਦ ਘਰ ਵਾਲੇ ਦੀ ਡੈਥ ਹੋ ਗਈ ਚਮਕੌਰ ਸਾਹਿਬ ਦੇ ਰਹਿਣ ਵਾਲੇ ਸੀ ਹਾਂਜੀ ਗੰਦੋੜਾ ਪਿੰਡ ਦੋਲਾ ਪਿੰਡੇ ਨੰਦਾ ਘਰ ਦੇ ਵੀ ਤੁਹਾਡੇ ਕੋਲ ਜ਼ਮੀਨ ਵੀ ਸੀ ਹਾਂਜੀ ਉਹ ਜ਼ਮੀਨ ਮੱਲਾ ਦਾ ਕਾਫੀ ਜ਼ਮੀਨ ਕਰ ਲੋ 20 25 ਕਿੱਲੇ ਸੀ ਹਾਂਜੀ 25 ਕਿੱਲੇ 20 25 ਕਿੱਲੇ ਜ਼ਮੀਨ ਦੇ ਉਧਰ ਜਿਹੜਾ ਪਿੰਡ ਦਾਦ ਨੇ ਇਹ ਉਹਦੇ ਵਿੱਚ ਉਹ ਫੇਰ ਜ਼ਮੀਨ ਵੇਚ ਪੁੱਛ ਕੇ ਫੇਰ ਬੱਚਿਆਂ ਨੂੰ ਸੈੱਟ ਕੀਤਾ ਸਾਰਾ ਕੁਝ ਕੀਤਾ ਪੜਾਏ ਲਿਖਾਏ ਦੋ ਤੇ ਵੀ ਆਪਣੇ ਕੋਲ ਰੱਖ ਕੇ ਪੜਾਏ ਮੈਂ ਪੜਾਏ ਮਾਤਾ ਲੋਕੀਰਲੇ ਸਮੇਂ ਦੇ ਵਿੱਚ ਜਦੋਂ ਲੋਡ ਸੀ ਜਦੋਂ ਉਹਨਾਂ ਨੂੰ ਲੋਡ ਸੀ ਇਹ ਖੜ ਗਏ ਇਹਨਾਂ ਸਭ ਵੇਚ ਨਹੀਂ ਦਿੱਤਾ ਜਦੋਂ ਮੇਰੇ ਨਾਲ ਦੇਖੋ ਹੁਣ ਮੇਰੇ ਗੋਡੇ ਦਾ ਆਪਰੇਸ਼ਨ ਕਰਾਇਆ ਪਹਿਲਾਂ ਪਥਰੀ ਦਾ ਕਰਾਇਆ ਤਾਂ ਇਹਨਾਂ ਨੇ ਰਾਜੀ ਰਹਿਣ ਦਾ ਪਰਿਵਾਰ ਖੁਸ਼ੀਆਂ ਮਾਣ ਅੱਛਾ ਇਹ ਮਾਤਾ ਮਾਤਾ ਕਿੰਨੀ ਉਮਰ ਹੈ ਮਾਤਾ ਜੀ ਉਮਰ ਕਿੰਨੀ ਹੋਗੀ ਤੁਹਾਡੀ ਪਤਾ ਨਹੀਂ ਕੋਈ ਯਾਦ ਨਹੀਂ ਹੈ ਆਦ ਨਹੀਂ ਹੈਗਾ ਹੁਣ ਯਾਦ ਚਲੋ ਆਪਾਂ ਖਰੜ ਤੋਂ ਆਇਆ ਆਪਾਂ ਖਰੜ ਜਾਣਾ ਉਹਨਾਂ ਨਾਲ ਗੱਲ ਹੋਈ ਹੈ ਤੇ ਉਹ ਜ਼ਰੂਰ ਮਤਲਬ ਤੁਹਾਡੇ ਘਰ ਦੀ ਦੇਖਭਾਲ ਕੋਈ ਨਹੀਂ ਜਿਹੜਾ ਤੁਨਾ ਟਾਣਾ ਦੱਬਿਆ ਬਾ ਕਢਾ ਦੇਉ ਨਹੀਂ ਕੋਈ ਨਹੀਂ ਟੂੜਟਣ ਉੱਥੇ ਕੋਈ ਨਹੀਂ ਕਰਦਾ ਨਾ ਦੱਬਿਆ ਬਾ ਕੰਨ ਚ ਸਾਨੂੰ ਤਾਂ ਹੀ ਸਾਡਾ ਘਰ ਹੋ ਗਿਆ ਇਹਨਾਂ ਦੇ ਬੱਚੇ ਦੇ ਡੈਥ ਹੋ ਗਈ ਇੱਕੋ ਬੱਚਾ ਸੀ ਉਹ ਵਿੱਚ ਡਾਈ ਕਰ ਗਿਆ ਹਸਬੰਡ ਹੈ ਨਹੀਂ ਕੱਲੇ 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 ਮਾਤਾ ਨਹੀਂ ਫਿਰ ਹਾਲਾਤ ਇਹਨਾਂ ਦੇ ਪਿਛਲੇ 40 ਸਾਲ ਤੋਂ ਖਰੜ ਸ਼ਹਿਰ ਦੇ ਵਿੱਚ ਰਹਿੰਦੇ ਸੀ ਪਰ ਕਾਰਨ ਕੀ ਇਸ ਵੇਲੇ ਜੋ ਜਿੰਦਗੀ ਹੁਲਾਤੀ ਐਸੇ ਬਣ ਗਏ ਜਿਸ ਨਾਲ ਇਹ ਵੀ ਬੋਡੀ ਵੀਏਬਲ ਨਾ ਰਹੇ ਕੋਈ ਸਹਾਰਾ ਵੀ ਨਾ ਹੋਵੇ ਇਹ ਮੈਂ ਦੇਖ ਰਿਹਾ ਜਿਆਦਾਤਰ ਮੇਰੇ ਖਾ ਸਾਊਥ ਦੀ ਸਾਈਡ ਤੋਂ ਵੀ ਹੈਗੇ ਕੁਛ ਲੋਕ ਹਨ ਮੈਂ ਕੁਝ ਇਹ ਆਪਣੇ ਰੋਪੜ ਜ਼ਿਲ੍ਹੇ ਚੋਂ ਮਿਲੇ ਸੀ ਰੋਪੜ ਜ਼ਿਲ੍ਹੇ ਦੇ ਹੀ ਐ ਇਹ ਹਾਂਜੀ ਇਹ ਕੁਛ ਆਪਣੇ ਅਲੱਗ-ਅਲੱਗ ਪਿੰਡਾਂ ਤੋਂ ਆਣਾ ਹੈ ਮਤਲਬ ਸਰ ਸਾਡੇ ਸਰਬਸੰਗਤ ਪਰਿਵਾਰ ਹੈ ਜੀ ਇਹ ਜਿੰਦਗੀ ਦੇ ਸਫਰ ਦੇ ਵਿੱਚ ਕੋਈ ਵੀ ਉਧਰ ਲੀਆ ਉਧਰ ਬਾਕਰ ਪਰ ਤੋਂ ਪਤਾ ਕਰਦੇ ਕਿ ਬਾਕਰ ਪਰ ਕਹੀ ਜਾਂਦੇ ਸਾਨੂੰ ਪਤਾ ਲੱਗ ਜੇ ਵੀ ਬਾਕਰ ਪਰ ਹੈ ਹੈ ਸਾਰੇ ਕਿਉਂਕਿ ਇਹ ਉਧਰ ਸਟੇਟਾਂ ਚ ਦੂਜੇ ਪਾਸੇ ਕੋਈ ਸਟ੍ਰੈਸ ਕਰਕੇ ਡਿਪਰੈਸ਼ਨ ਕਰਕੇ ਚਲੇ ਗਿਆ ਉਧਰ ਨਾਲੇ ਫਿਰ ਨਹੀਂ ਬੀਬੀ ਉਹ ਇਧਰ ਛੱਡ ਗਈ ਬੀਲ ਲੈ ਦੱਸਿਆ ਵੀ ਮੈਂ ਅਨੰਦਪੁਰ ਸਾਹਿਬ ਤੋਂ ਆਇਆ ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਐ ਇਦਾਂ ਬੋਲ ਕੇ ਜਦੋਂ ਉਹ ਦੂਜੀ ਸਟੇਟਾਂ ਵਾਲੇ ਫਿਰ ਲੈ ਕੇ ਉੱਥੇ ਪਹੁੰਚ ਗਏ ਅੱਛਾ ਉਹਨਾਂ ਨੂੰ ਫਿਰ ਵਿਚਾਰਨ ਉੱਥੇ ਨਹੀਂ ਕੋਈ ਰਿਸਪੌਂਸ ਮਿਲਿਆ ਤੇ ਫਿਰ ਕੀ ਇਹਨੂੰ ਜਾਣ ਲੱਗੇ ਕਿਸੇ ਨੇ ਦੱਸਿਆ ਪੁਲਿਸ ਵਾਲਿਆਂ ਨੇ ਇਹਨੂੰ ਭਰਾਵਾਸਰਾ ਛੱਡ ਦੋ ਉਹਨ ਇੱਥੇ ਕੋਸ਼ਿਸ਼ ਕਰ ਰਹੇ ਹੁੰਦੇ ਸੀ ਇਹ ਇੰਪਰੂਵਮੈਂਟ ਹੋ ਸਕੇ ਅੱਛਾ ਇਹਨਾਂ ਦੀ ਹੈਲਥ ਦਾ ਕਿਉਂਕਿ ਮੈਂ ਦੇਖਦਾ ਕਿ ਜ਼ਿਆਦਾਤਰ ਜਿਹੜੇ ਏਜ਼ ਇਹਨਾਂ ਦੀ ਹੈਗੀ ਆ ਜਿਹੜੇ ਬਜ਼ੁਰਗ ਨੇ ਇੱਥੇ ਚਲੋ ਇਹ ਵਾਰਡੀਓ ਹੋਣਾ ਤੁਹਾਡਾ ਹਾਂਜੀ ਹਾਂਜੀ ਇਹ ਲੱਗਦਾ ਹੈ ਤੇ ਹਾਂ ਇਹ ਇਹਨਾਂ ਦੀ ਹੈਲਥ ਦਾ ਡਾਕਟਰਸ ਦਾ ਕਿਸ ਤਰੀਕੇ ਨਾਲ ਪ੍ਰਬੰਧ ਕੀਤਾ ਹੈ ਹਾਂਜੀ ਨਰਸਿੰਗ ਸਟਾਫ 24 ਘੰਟੇ ਇਹਨਾਂ ਕੋਲ ਤੇ ਕੇਅਰ ਟੇਕਰ ਜੀ ਡੀਏ ਤੇ ਨਾਲ ਦੀ ਨਾਲ ਦੋ ਸੈਕਟਰੀਸਟ ਹੈਗੇ ਤੇ ਇਹਨਾਂ ਦਾ ਡੇਲੀ ਹੈਲਥ ਜਿਹੜੀ ਉਹ ਚੈੱਕ ਅਪ ਜਿਹੜਾ ਹੈਗਾ ਉਸ ਤਰੀਕੇ ਨਾਲ ਦੇ ਦੇ ਅਲੱਗ ਈਵਨਿੰਗ ਦੇ ਅਲੱਗ ਨਾਈਟ ਦੇ ਅਲੱਗ ਉਹ ਸਟਾਫ ਹੈਗਾ ਸਵੇਰੇ ਜਿਹੜਾ ਕਿ ਸਾਡੇ ਬੋਇਲਰ ਜਿਹੜੇ ਉੱਪਰ ਲੱਗੇ ਹੋਏ ਆ ਤੇ ਉਧਰ ਲੰਗਰ ਵਾਲੇ ਆਪਣਾ ਲੰਗਰ ਦਾ ਚਾਰਪੇ ਸ਼ੁਰੂ ਕਰ ਦਿੰਦੇ ਸਕੂਲ ਵਾਲੇ ਬੱਚੇ ਜਿਹੜੇ ਸਕੂਲਾਂ ਨੂੰ ਤਿੰਨ ਵੱਡੀਆਂ ਦੋ ਵੱਡੀਆਂ ਬਸਾਂ ਤੇ ਇੱਕ ਛੋਟੀ ਹੈ ਤੇ ਉਹ ਪਾਈਨ ਤੋਂ ਤੇ ਹੱਕ ਨਿਊ ਇਅਰ ਹਾਜੀ ਹੈਪੀ ਨਿਊ ਇਅਰ ਕਿੱਤੋਂ ਆ ਕਿਉਂ ਤੁਸੀਂ ਅਸੀਂ ਆਪਰੇ ਪੱਟ ਪਿੱਟਦੇ ਵਸੇ 11 ਫਸੰਦੇ ਮਹਾੜੀ ਅੱਛਾ ਬੱਚੇ ਕਿੰਨੇ ਤੁਹਾਡੇ ਬੱਚੇបី ਤਿੰਨ ਹੈ ਤਿੰਨ ਬੱਚੇ ਕਿੱਥੇ ਰਹਿੰਦੇ ਆ ਉਹ ਅਬ ਮੰਮੀ ਡੈਡੀ ਕੋ ਅੱਛਾ ਤੇ ਤੋ ਤੁਸੀਂ ਉਹਨਾਂ ਕੋਲ ਕਿਉਂ ਨਹੀਂ ਜਾਂਦੇ ਆ ਮੇਰੇ ਘਰ ਰਹਿੰਦੇ ਆ ਨਹੀਂ ਉਹਨਾਂ ਨੇ ਕੋਈ ਥੋੜਾ ਇਹ ਕਹਿੰਦੇ ਬੱਚੇ ਮੇਰੇ ਰਹਿੰਦੇ ਆਪਣੇ ਮਮੀ ਡੈਡੀ ਕੋਲ ਕੋਈ ਨਹੀਂ ਥੋੜਾ ਜਿਵੇਂ ਹੁੰਦਾ ਥੋੜਾ ਜਿਹਾ ਮੈਂ ਸਮਝ ਗਿਆ ਮਖਾਈ ਨਾ ਥੋੜਾ ਤਾਂ ਪੁੱਛ ਰਹੇ ਕੋਈ ਨਹੀਂ ਕੋਈ ਨਹੀਂ ਇਹ ਤੁਸੀਂ ਹੁਣ ਸਟਾਕ ਬਣ ਰਹੇ ਆ ਜੀ ਅਗਰੇ ਨਾਲ ਪਹਿਲਾਂ ਤਾਂ ਬੈੱਡ ਤੇ ਹੀ ਤੁਹਾਨੂੰ ਯਾਦ ਹੈ ਹੁਣ ਤਾਂ ਬਹੁਤ ਇੰਪਰੂਵ ਹੋ ਗਏ ਟੋਟਲੀ ਬੈੱਡ ਤੇ ਹੀ ਸੀ ਕਿ ਨਹੀਂ ਸਕਦਾ ਮੈਂ ਬੈੱਡ ਦਾ ਕਿ ਕਹਿੰਦੇ ਜੀ ਮੈਂ ਉੱਠੇ ਨਹੀਂ ਸਕਦਾ ਅੱਛਾ ਪਰ ਇਹ ਉੱਠਣ ਵੀ ਲੱਗੇ ਤੁਰਨ ਵੀ ਲੱਗੇ ਸ਼ਬਦ ਵੀ ਸ਼ਬਦ ਸੁਣਾ ਦਿਓ ਔਖੀ ਕੜੀ ਬਹੁਤ ਕੁਸਲੋ ਦੇ ਨਾ ਓਕੀ ਕੜੀ ਨਾ ਦੇਖਣ ਦੇਵੀ ਆਪਣਾ ਬਿਰ ਦੇਸਮਾਲ ਆਤ ਦੇ ਰਾਗੇ ਆਪਣੀ ਕੋ ਸਾਸ ਸਾਪਿਤ ਪੱਲੇ ਓਕੀ ਕੜੀ ਨਾ ਦੇਖਣ ਦੇਵੀ ਆਪਣਾ ਬਿਰ ਦੇਸਮਾਲ लाग रेर लाग रेओ आडियंत प्रभ सदा साई तन मारा मितो कड़ी न देखण दवी अपन बिरद साल ਤੁਹਾਨੂੰ ਇਹਨਾਂ ਨੂੰ ਸ਼ਬਦ ਪੂਰਾ ਯਾਦ ਆਉਣਾ। ਇੱਕ ਨਹੀਂ ਜੀ ਤੁਸੀਂ ਦੁਬਾਰਾ ਕਹੋਗੇ ਦੂਜਾ ਸੁਣਾਉਗੇ। ਤੀਜੀ ਵਾਰ ਕਹੋਗੇ ਤੀਜਾ ਸੁਣਾਉਗੇ। ਬਾਣੀ ਬਹੁਤ ਗੰਠ ਹੈ। ਸਾਰੇ ਦੇ ਅਲੱਗ-ਅਲੱਗ ਰੰਗ ਹੈ। ਤੁਸੀਂ ਵੀ ਸੁਣਾ ਦਿਓ ਜੀ ਕੁਛ। ਸਤਨਾਮ ਸਤਨਾਮ ਸਦਾ ਸਤਨਾਮ। ਜਪੁ ਮਨ ਸਤਨਾਮ ਸਦਾ ਸਤਨਾਮ। ਸਤ ਨਾਮ ਸਤ ਨਾਮ ਸਦਾ ਸਤ ਨਾਮ ਜਪੁ ਮਨ ਸਤ ਨਾਮ ਸਦਾ ਸਤ ਨਾਮ ਵਾਹਿਗੁਰੂ ਜੀ ਦਾ ਕਲਪਾ ਵਾਹਿਗੁਰੂ ਤਾਂ ਦੇਖੋ ਮਤਲਬ ਇਹਨਾਂ ਹੁੰਦਾ ਹੈ ਕਹਿ ਨਹੀਂ ਸਕਦਾ ਬਿਲਕੁਲ ਸ਼ਬਦ ਨਹੀਂ ਹੈਗੇ ਕਿ ਇੰਨੇ ਇੰਨ ਦੇ ਵਿੱਚ ਗੁਣ ਨੇ ਇੰਨੇ ਇਹ ਸਹਿਜ ਨੇ ਜ਼ਿੰਦਗੀ ਦੇ ਸਫਰ ਦੇ ਵੀ ਜਦੋਂ ਥੋੜਾ ਜਿਹਾ ਵੀ ਕੋਈ ਕਿਸੇ ਕਾਰਨ ਕੋਈ ਟਰੈਜਡੀ ਜਾ ਕੋਈ ਬਹੁਤ سارے ਕਾਰਨਾ ਕਰਕੇ ਜੋ ਆਬ ਦਾ ਸਟ्रेस ਹੋ ਗਿਆ ਜਾਂ ਕੋਈ এনवायरमेंट ਨੇ ਐਸਾ ਸਟ्रेस ਦਿੱਤਾ ਕਿ ਡਿਪਰੈਸ਼ਨ ਚਲੇ ਗਈ ਉਸ ਵੇਲੇ ਫਿਰ پاگل ਕਹਿ ਕੇ ਨਜ਼ਰ ਅੰਦਾਜ਼ ਕਰ ਦਿੰਦੇ ਮੈਂ ਤੁਹਾਡੇ ਥਰੂ ਨਾ ਸਮਾਜ ਨੂੰ ਬੇਨਤੀ ਕਰਦਾ ਵੀ پاگل ਅਸੀਂ ਆ ਜਿਹੜੇ ਪ੍ਰੋਬਲਮ ਨਹੀਂ ਸਮਝਦੇ ਫਿਜ਼ੀਕਲ ਹੈਲਥ ਦੀ ਮੜੀ ਜੀ ਪ੍ਰੋਬਲਮ ਹੁੰਦੀ ਹੈ ਨਾ ਸਾਨੂੰ ਐਦਾਂ ਲੱਗਦਾ ਵੀ ਨਹੀਂ ਸਾਨੂੰ ਸਪੋਰਟ ਕਰਨੀ ਚਾਹੀਦੀ ਹੈ ਡਾਕਟਰ ਕੋਲ ਲਾਜੇ ਐਦਾ ਮੈਡੀਸਨ ਦੇਣੀ ਚਾਹੀਦੀ ਹੈ ਨਾ ਪਰ ਜਿਸ ਵੇਲੇ ਮੈਂਟਲ ਹੈਲਥ ਦੀ ਗੱਲ ਆਉਂਦੀ ਹੈ ਨਾ ਮੈਂਟਲ ਹੈਲਥ ਜੋ ਤੁਸੀਂ ਫੀਲ ਕਰਦੇ ਆ ਜੋ ਅਸੀਂ ਸੋਚਦੇ ਆ ਜੋ ਅਸੀਂ ਕੰਮ ਕਰਦੇ ਆ ਇਹ ਸਾਡੀ ਮੈਂਟਲ ਹੈਲਥ ਹੈ ਜੇਕਰ ਮਾੜੀ ਮਾੜੀ ਗੱਲ ਤੇ ਹੁਣ ਸਾਨੂੰ ਪਰੇਸ਼ਾਨੀ ਗੁੱਸਾ ਆ ਜਾਂਦਾ ਇੱਕ ਦੂਜੇ ਦੀ ਗੱਲ ਨੂੰ ਸਾਨੂੰ ਮਾੜੀ ਕਿਸੇ ਦੇ ਡਾਇਲੌਗ ਤੋਂ ਡਿਸਟਰਬ ਹੋਣ ਲੱਗ ਗਏ ਸੀ 2025 ਚੜ ਗਿਆ ਹੁਣ ਆਪਾਂ ਆਪਣੇ ਆਪ ਨੂੰ ਕੋਸ਼ਿਸ਼ ਕਰੀਏ ਇਹ ਗੁੱਸਾ ਜਿਹੜਾ ਹੁੰਦਾ ਨਾ ਕਮਜ਼ੋਰ ਨੂੰ ਹੁੰਦਾ ਸਟਰੋਂਗ ਨੂੰ ਤਾਂ ਤੇ ਆਈ ਹੁੰਦੀ ਹੈ ਨਵੇਂ ਸਾਲ ਤੋਂ ਰੈਗੂਲੇਸ਼ਨ ਇਹੀ ਹੋਣਾ ਚਾਹੀਦਾ ਇਹੀ ਹੋਣਾ ਚਾਹੀਦਾ ਵੀ ਕਮ ਸੇ ਘੱਮ ਸਾਡਾ ਮੂਡ ਨਾ ਇਹਦਾ ਕੰਟਰੋਲ ਕਿਸੇ ਕੋਲ ਨਾ ਹੋਵੇ ਬਹੁਤ-ਬਹੁਤ ਧੰਨਵਾਦ ਤੁਹਾਡਾ ਤੁਸੀਂ ਇਹਨਾਂ ਕੀਮਤੀ ਸਮਾਂ ਕੱਢ ਕੇ ਲੋੜ ਬੰਦਾਂ ਨੇ ਆਪਣੇ ਸਰਬਸਾਂਝੇ ਪਰਿਵਾਰ ਦੇ ਵਿੱਚ ਆਏ ਆ ਤੁਹਾਡਾ ਤੁਹਾਡੀ ਮੈਨੇਜਮੈਂਟ ਦਾ ਤੇ ਸਮੂੱਚੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ ਨਵੇਂ ਸਾਲ ਦੇ ਵਿੱਚ ਨਵੀਂ ਸੋਚ ਨਾਲ ਸਟਰੋਂਗ ਸੋਚ ਨਾਲ ਲੋਕਾਚਾਰ ਨੂੰ ਸਾਈਡ ਤੇ ਛੱਡ ਕੇ ਤੇ ਅਸੀਂ ਉਹਦੇ ਵਿੱਚ ਪੈਸਾ ਤੇ ਸਮਾਂ ਨਾ ਬਰਬਾਦ ਕਰੀਏ ਆਪਣੀ ਜ਼ਿੰਦਗੀ ਨੂੰ ਆਪਣੀ ਜੋ ਸਾਨੂੰ ਸਹੀ ਸੋਚ ਹੈ ਉਹਦੇ ਮੁਤਾਬਕ ਅਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਆਪ ਕਰਕੇ ਪਰਮਾਤਮਾ ਦੇ ਅਰਦਾਸ ਕੇ ਸਾਨੂੰ ਸ਼ਕਤੀ ਬਖਸ਼ੇ ਸਟਰੋਂਗ ਬਣ ਕੇ ਆਪਾਂ ਇਸ ਅੱਜ ਜੋ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਹੈ ਇਹਨੂੰ ਲਗਾਤਾਰ ਜਾਰੀ ਰੱਖੀਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾ ਇਹ ਉਹ ਜਗਾ ਹੈਗੀ ਆ ਜਿਹੜੀ ਜਗਾ ਤੇ ਕਦੇ ਜਰੂਰ ਫੇਰੀ ਬਾਰਨੀ ਚਾਹੀਦੀ ਆ ਆਉਣਾ ਚਾਹੀਦਾ ਕਦੇ ਹਸਪੀਟਲ ਦੇ ਵਿੱਚ ਜਾਣਾ ਚਾਹੀਦਾ ਫੇਰੀ ਮਾਰਨੀ ਚਾਹੀਦੀ ਉੱਥੇ ਹਾਲਾਤ ਦੇਖਣੇ ਚਾਹੀਦੇ ਆ ਜਾਂ ਫਿਰ ਚੁੱਗੀਆਂ ਚੌਪੜੀਆਂ ਦੇ ਵਿੱਚ ਕਿਵੇਂ ਲੋਕ ਗੁਜ਼ਾਰਾ ਕਰਦੇ ਨੇ ਉੱਥੇ ਜਾ ਕੇ ਦੇਖਣਾ ਚਾਹੀਦਾ ਫਿਰ ਜ਼ਿੰਦਗੀ ਦਾ ਪਤਾ ਲੱਗਦਾ ਕਿ ਸਾਡੇ ਕੋਲੇ ਕੀ ਹੈਗਾ ਤੇ ਉਹ ਬੇਸਹਾਰਾ ਲੋਕ ਜਿਹੜੇ ਹੈਗੇ ਨੇ ਜਿਹੜੇ ਸੜਕਾਂ ਤੇ ਸੌਂਦੇ ਨੇ ਉਹਨਾਂ ਕੋਲੇ ਕੀ ਹੈਗਾ ਇਹ ਤੁਹਾਡੇ ਮਨ ਨੂੰ ਸ਼ਾਂਤੀ ਜ਼ਰੂਰ ਦੇਗਾ ਕੈਮਰਾਮੈਨ ਸਿਕੰਦਰ ਦੇ ਨਾਲ ਰਵਿੰਦਰ ਮੀਤ ਪੀਟੀਸੀ ਨਿਊਜ਼ ਕੁਰਾਲੀ